ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਅੱਜ ਮੈਂ ਉਮੀਦ ਕਰਦੀ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ ਔਰ ਸਾਰੇ ਜਣੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਬਹੁਤ ਸੋਹਣੇ ਹੈਂਡ ਵਰਕ, ਮਸ਼ੀਨ ਵਰਕ ਦੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਕਢਾਈ ਵਾਲੇ ਕਾਟਨ ਦੇ ਸੂਟ, ਜਿਨ੍ਹਾਂ ਵਿੱਚ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਉਸ ਤੇ ਜਾ ਕੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਅਦਰਵਾਈਜ਼ ਤੁਸੀਂ Instagram ਤੇ ਵੀ ਆਪਾਂ ਨੂੰ DM ਕਰ ਸਕਦੇ ਹੋ ਔਰ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਤੁਸੀਂ ਕਿਤੇ ਬੈਠੇ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ ਔਰ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ ਜੇਕਰ ਤੁਸੀਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ। ਠੀਕ ਹੈ ਜੀ, ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਹੜੇ ਸੂਟ ਲੈ ਕੇ ਆਏ ਤੇ ਕਿੱਦਾਂ ਦਾ ਉਹਨਾਂ ਤੇ ਵਰਕ ਹੋਇਆ ਹੋਇਆ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਕਾਟਨ ਦਾ ਸੂਟ ਹੈ। ਘੇਰੇ ਤੇ, ਨੈਕ ਤੇ, ਬਾਟਮ ਤੇ, ਬਾਜੂ ਤੇ ਵਰਕ ਹੈ ਤੇ ਟੈਬੀ ਲਾਈਨਿੰਗ ਦਾ ਟਾਈ ਐਂਡ ਡਾਈ ਦਾ ਦੁਪੱਟਾ ਰੱਖਿਆ। ਇਹ ਤੁਹਾਨੂੰ ਸਿੰਗਲ ਕਲਰ ਦੇ ਵਿੱਚ ਹੀ ਮਿਲੂਗਾ ਸੂਟ। ਸੋ ਇਹ ਆਊਟ ਆਫ ਸਟਾਕ ਹੋ ਚੁੱਕਿਆ ਹੈ ਤੇ ਇਹ ਵਾਲਾ ਸੂਟ ਆ ਜਿਹੜਾ, ਇਹ ਪੈਚ ਵਰਕ ਦਾ ਸੂਟ ਹੈ। ਇਹਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਸੀਕੁਐਂਸ ਦੇ ਨਾਲ। ਤੁਸੀਂ ਘੇਰੇ ਤੇ ਫਲਾਰ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਿਆ ਹੋਇਆ। ਇਹ ਵੀ ਤੁਹਾਨੂੰ ਨੈਕ ਤੇ, ਘੇਰੇ ਤੇ, ਬਾਜੂ ਤੇ, ਬਾਟਮ ਤੇ, ਦੁਪੱਟੇ ਦੇ ਵਰਕ ਮਿਲੂਗਾ। ਠੀਕ ਹੈ, ਸਿੰਗਲ ਕਲਰ ਇਹਦੇ ਵਿੱਚ। ਤੇ ਇਹਦੇ ਵਿੱਚ ਆ ਆਪਣੇ ਕੋਲ ਸਿੰਗਲ ਸੂਟ ਹੈ ਜਿਹੜਾ ਤੁਹਾਨੂੰ ਹੁਣ ਦਿਖ ਰਿਹਾ, ਪੀਕੌਕ ਜਿਹਾ ਸ਼ੇਡ ਹੈ ਇਹ ਵਾਲਾ। ਠੀਕ ਹੈ, ਸੇਮ ਵਰਕ ਹੋਇਆ ਹੋਇਆ, ਇਹਦੇ ਉੱਪਰ ਮਸ਼ੀਨੀ ਵਰਕ ਹੋਇਆ ਹੋਇਆ। ਮਹਿਰੂਨ ਕਲਰ ਦਾ ਲੇਸ ਦੇ ਨਾਲ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਇਹ ਕਿਸੇ ਕਸਟਮਰ ਨੇ ਸਿੰਪਲ ਰੈਡੀ ਕਰਵਾਇਆ ਸੀਗਾ। ਨੈਕਸਟ ਇਹ ਵਾਲੇ ਹੈਗੇ ਨੇ ਜੀ, ਇਹ ਕੈਮਰਿਕ ਕਾਟਨ ਆ। ਇਹਦੇ ਕੋਲ ਆਪਣੇ ਕੋਲ ਸਿਰਫ ਤਿੰਨ ਕਲਰ ਆਏ ਨੇ। ਸਭ ਤੋਂ ਪਹਿਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਗ੍ਰੇ ਜਿਹਾ ਕਲਰ ਆ, ਬਹੁਤ ਸੋਹਣੀ ਫਲਾਰ ਪ੍ਰਿੰਟਿੰਗ ਹੋਈ ਆ। ਆਲ ਓਵਰ ਤੁਹਾਨੂੰ ਸੂਟ ਮਿਲੂਗਾ। ਠੀਕ ਹੈ, ਸੋ ਤੁਸੀਂ ਕੀ ਕਰ ਸਕਦੇ ਹੋ, ਜਿਨ੍ਹਾਂ ਨੂੰ ਵੀ ਜਿਹੜਾ ਵੀ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ DM ਕਰ ਸਕਦੇ ਹੋ। WhatsApp number ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ। ਇਹ ਹੈਗਾ ਜੀ ਬਲੈਕ ਸ਼ੇਡ ਦੇ ਵਿੱਚ ਬਹੁਤ ਸੋਹਣੇ ਫਲਾਰ ਬਣੇ ਹੋਏ ਨੇ ਤੇ ਬਹੁਤ ਸੋਹਣੀ ਕਾਟਨ ਆ, ਡਿਜੀਟਲ ਪ੍ਰਿੰਟ ਹੋਇਆ ਹੋਇਆ ਇਹਦੇ ਵਿੱਚ, ਕੈਮਰਿਕ ਕਾਟਨ ਆ। ਐਂਡ then ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਪਿੰਕ ਵਾਲਾ ਕਲਰ। ਬਹੁਤ ਸੋਹਣੇ ਸ਼ੇਡ ਨੇ, ਤਿੰਨੋਂ ਸ਼ੇਡ ਬਹੁਤ ਸੋਹਣੇ ਨੇ। ਸੋ ਜਿਹੜਾ ਤੁਹਾਨੂੰ ਵੀ ਪਸੰਦ ਹੈ, ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ DM ਕਰ ਸਕਦੇ ਹੋ। ਬਹੁਤ ਸੌਫਟ 100% ਵਾਲੀ ਜਿਹੜੀ ਕਾਟਨ ਹੁੰਦੀ ਹੈ, ਉਹ ਵਾਲੀ ਕਾਟਨ ਹੈ ਇਹ।
ਫਲਾਵਰ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੈ। ਤੁਸੀਂ ਇਹਨੂੰ ਕੰਟਰਾਸਟ ਦੁਪੱਟੇ ਦੇ ਨਾਲ ਲੈ ਸਕਦੇ ਹੋ ਔਰ ਕੰਟਰਾਸਟ ਲੇਸਿਸ ਵਗੈਰਾ ਦੇ ਨਾਲ ਰੈਡੀ ਕਰ ਸਕਦੇ ਹੋ। ਨੈਕਸਟ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਣੇ ਬਲੌਗ ਦੀ ਅੱਜ ਸਭ ਤੋਂ ਫੇਮਸ ਆਈਟਮ ਜਿਹੜੀ ਹੈਗੀ ਆ, ਸਭ ਤੋਂ ਇੱਕ ਖਾਸ ਚੀਜ਼ ਜਿਹੜੀ ਹੈਗੀ ਆ ਉਹ ਇਹ ਹੈ, ਆਪਾਂ ਕਿਸੇ ਕਸਟਮਰ ਨੂੰ ਦੋ ਹੀ ਸ਼ਰਾਰੇ ਦੇ ਨਾਲ, ਸ਼ਰਾਰਾ ਵੀ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਤੇ ਉਹਨਾਂ ਦੀ ਪੂਰੀ ਸ਼ਰਟ ਵੀ ਹੈਂਡ ਵਰਕ ਦੇ ਵਿੱਚ ਬਣੀ ਹੋਈ ਆ ਔਰ ਜਿਹੜਾ ਦੁਪੱਟਾ ਛੋਟੇ ਛੋਟੇ ਡੋਟਸ ਦੇ ਨਾਲ ਆਪਾਂ ਜਿਹੜਾ ਰੈਡੀ ਕੀਤਾ। ਸੋ ਤੁਸੀਂ ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਕਿੰਨਾ ਸਫਾਈ ਦੇ ਨਾਲ ਐਂਡ ਕਿੰਨਾ ਨੀਟ ਐਂਡ ਵਰਕ ਹੋਇਆ, ਕਲੀਨ ਵਰਕ ਹੋਇਆ ਔਰ ਕਿੰਨਾ ਹੈਵੀ ਵਰਕ ਹੋਇਆ। ਟੋਟਲੀ ਹੈਂਡ ਵਰਕ ਹੈ। ਤੁਸੀਂ ਵੀ ਸੇਮ ਇੱਦਾਂ ਦੀ ਡਰੈਸ ਰੈਡੀ ਕਰਵਾਉਣ ਦੇ ਲਈ ਆਪਾਂ ਨੂੰ WhatsApp 'ਤੇ DM ਕਰ ਸਕਦੇ ਹੋ ਔਰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਾਂ ਦੋ ਕਲਰਾਂ ਦੇ ਵਿੱਚ ਰੈਡੀ ਕਰਕੇ ਦਿੱਤੀ ਹੈ ਕਸਟਮਰ ਨੂੰ। ਨੈਚੁਰਲ ਪਿਓਰ ਕਰੇਪ ਦਾ ਆਪਾਂ ਫੈਬਰਿਕ ਰੱਖਿਆ ਤੇ ਪਿਓਰ ਚਨੌਨ ਦਾ ਦੁਪੱਟਾ ਰੱਖਿਆ। ਠੀਕ ਹੈ ਜੀ, ਇੱਕ ਚੈੱਕ ਕਰੋ, ਇੱਕ ਇਹ ਮਜੈਂਟਾ ਕਲਰ ਦੇ ਵਿੱਚ ਰੈਡੀ ਕੀਤਾ ਹੈ ਆਪਾਂ ਸੇਮ। ਸੋ ਤੁਸੀਂ ਵੀ ਜੇਕਰ ਇੱਦਾਂ ਦੇ ਡਰੈਸਿਸ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਆਪਾਂ ਨੂੰ WhatsApp 'ਤੇ DM ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਆਪਾਂ ਨੂੰ Instagram 'ਤੇ ਵੀ DM ਕਰ ਸਕਦੇ ਹੋ। ਠੀਕ ਹੈ, ਬਹੁਤ ਸੋਹਣਾ, ਬਹੁਤ ਹੈਵੀ ਸੂਟ ਜਿਹੜਾ ਬਣ ਕੇ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਮਜੈਂਟਾ ਕਲਰ ਹੈ ਔਰ ਇੱਕ ਫਿਰੋਜ਼ ਸਰਦਾਈ ਕਲਰ ਹੈ, ਲਾਈਟ ਜਿਹਾ। ਸੋ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜਾ ਕਲਰ ਤੁਹਾਨੂੰ ਪਸੰਦ ਹੈ। ਨੈਚੁਰਲ ਪਿਓਰ ਫੈਬਰਿਕ ਰੱਖਿਆ ਆਪਾਂ, ਅਦਰਵਾਈਜ਼ ਤੁਸੀਂ ਫੈਬਰਿਕ ਵੀ ਚੇਂਜ ਕਰ ਸਕਦੇ ਹੋ ਜੇਕਰ ਤੁਸੀਂ ਫੈਬਰਿਕ ਚੇਂਜ ਕਰਨਾ। ਬਹੁਤ ਸੋਹਣਾ ਪੀਸ ਜਿਹੜਾ ਆਰਟੀਕਲ ਜਿਹੜਾ ਬਣ ਕੇ ਰੈਡੀ ਹੋਇਆ ਆਪਣਾ। ਨੈਕਸਟ ਇਹ ਵਾਲਾ ਜੀ ਮਸ਼ੀਨ ਵਰਕ ਹੈ, ਆ ਮਸ਼ੀਨੀ ਆਰੀ ਦੇ ਨਾਲ ਇਹ ਵਰਕ ਹੋਇਆ ਹੋਇਆ। ਤੁਸੀਂ ਵਰਕ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਨੈਕ, ਸੈਂਟਰ ਪੈਨ, ਘੇਰਾ, ਬਾਜੂ ਤੇ ਬਾਟਮ ਬਣੀ ਹੋਈ ਆ। ਟਾਈ ਐਂਡ ਡਾਈ ਦਾ ਆਪਾਂ ਦੁਪੱਟਾ ਰੱਖਿਆ, ਵਿਦ ਫੋਰ ਸਾਈਡ ਲੇਸ ਦਿੱਤੀ ਆ ਉਸਨੂੰ। ਸੋ ਤੁਸੀਂ ਵੀ ਇਹ ਵਾਲਾ ਸੂਟ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਦੇ ਵਿੱਚ ਔਰ ਕਿਸੇ ਵੀ ਕਲਰ ਦੇ ਵਿੱਚ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਫਾਈਨਲ ਲੁੱਕ ਤੁਸੀਂ ਚੈੱਕ ਕਰ ਸਕਦੇ ਆ। ਸਟ੍ਰੇਟ ਬਾਟਮ ਰੱਖੀ ਆਪਾਂ, ਵਿਦ ਸਟਿਚਿੰਗ ਭੇਜਿਆ ਹੈ ਕਿਸੇ ਕਸਟਮਰ ਦਾ ਆਪਾਂ। ਕਾਫੀ ਕਲਰ ਹੈ ਇਸ ਦਾ, ਨੈਚੁਰਲ ਪਿਓਰ ਕਰੇਪ ਦਾ ਫੈਬਰਿਕ ਆ। ਚਲੋ ਜੀ, ਨੈਕਸਟ ਹੈਗਾ ਇਹ ਵਾਲਾ ਹੈਗਾ ਸਿਲਕ ਦਾ ਸੂਟ ਹੈ, ਉਪਾੜਾ ਸਿਲਕ ਦਾ ਸੂਟ ਹੈ ਇਹ ਵਾਲਾ। ਕਸਟਮਰ ਨੇ ਨੈਕ ਤੇ ਔਰ ਸਾਰੀ ਸ਼ਰਟ ਤੇ ਔਰ ਬਾਜ਼ੂ ਤੇ ਬਾਟਮ, ਬਾਜੂ ਨਹੀਂ, ਸੌਰੀ, ਬਾਟਮ ਨਹੀਂ ਹੈਗੀ, ਬਾਜੂ ਤੇ ਨੈਕ ਤੇ ਸਾਰੀ ਸ਼ਰਟ ਦੇ ਉੱਪਰ ਜਿਹੜਾ ਗੋਲਡਨ ਪੇਂਟ ਦਾ ਵਰਕ ਕਰਵਾਇਆ ਗਾ ਔਰ ਦੁਪੱਟਾ ਜਿਹੜਾ ਗੋਟਾ ਪੱਤੀ ਦੇ ਨਾਲ ਰੈਡੀ ਕਰਕੇ ਦਿੱਤਾ ਹੈ ਆਪਾਂ। ਠੀਕ ਹੈ ਜੀ, ਫੋਰ ਸਾਈਡ ਤੁਹਾਨੂੰ ਲੇਸ ਮਿਲੂਗੀ। ਸੋ ਤੁਸੀਂ ਵੀ ਇੱਦਾਂ ਦੇ ਸੂਟ ਜਿਹੜੇ ਨੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਪੇਂਟ ਕਰਵਾ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਇੱਕ ਕਸਟਮਰ ਨੇ ਇਹ ਵਾਲਾ ਪੇਂਟ ਸੂਟ ਰੈਡੀ ਕਰਵਾਇਆ ਆਪਣੇ ਤੋਂ ਪਾਕਿਸਤਾਨੀ ਲੁੱਕ ਦੇ ਵਿੱਚ। ਸ਼ਾਰਟ ਕੁੜਤਾ ਰਖਵਾਇਆ, ਸਟ੍ਰੇਟ ਬਾਟਮ ਰਖਵਾਈ ਆ, ਦੁਪੱਟੇ ਦੇ ਫੋਰ ਸਾਈਡ ਲੇਸ, ਸਿੰਪਲ ਦੁਪੱਟਾ ਹੀ ਹੈ, ਸਿੰਪਲੀ ਬਾਟਮ ਹੈ। ਉਸ ਤੋਂ ਬਾਅਦ ਪਾਕਿਸਤਾਨੀ ਬਾਹਾਂ ਨੇ ਤੇ ਵੀ ਨੈਕ ਜਿਹੜਾ ਕਾਲਰ ਵਾਲਾ ਆਪਣਾ ਗਲਾ ਬਣਦਾ, ਉਹ ਗਲਾ ਬਣਵਾਇਆ ਤੇ ਉਹਨਾਂ ਨੇ ਸਿਰਫ ਦੋ ਫਲਾਰ ਹੀ ਬਣਵਾਏ ਨੇ। ਉਹ ਦੋ ਫਲਾਰ ਨੇ ਜਿਹੜੇ ਉਹ ਪੋਕਿਟਸ ਤੇ ਨੇ। ਠੀਕ ਹੈ ਜੀ, ਇਹ ਪੋਕਿਟਸ ਕੋਲੇ ਫਲਾਰ ਬਣੇ ਹੋਏ ਨੇ, ਜਿਹੜੇ ਆਪਾਂ ਕੁੜਤੇ ਵਿੱਚ ਪੋਕਿਟਸ ਨਹੀਂ ਬਣਾਉਂਦੇ, ਉਹ ਚੀਜ਼ ਬਣੀ ਹੋਈ ਹੈ ਇਹ। ਨੈਕਸਟ ਇਹ ਵਾਲਾ ਸੂਟ ਆ ਜੀ, ਮਸ਼ੀਨੀ ਵਰਕ ਦੇ ਵਿੱਚ ਰੈਡੀ ਹੋਇਆ। ਠੀਕ ਹੈ, ਮੈਨੂੰ ਪਤਾ ਨਹੀਂ ਹੈਗਾ, ਬਿਲਕੁਲ ਹੀ ਨਹੀਂ ਮੈਨੂੰ ਯਾਦ ਕਿ ਮੈਂ ਇੱਦਾਂ ਦੇ ਕਿੰਨੇ ਸੂਟ ਰੈਡੀ ਕਰ ਚੁੱਕੀ ਹਾਂ। ਬਹੁਤ ਸੋਹਣਾ ਸੂਟ ਹੈ ਜੀ ਅਤੇ ਬਹੁਤ ਜਿਹੜੀ ਆਪਣੀ ਵੱਧ ਡਿਮਾਂਡਿੰਗ ਦੇ ਵਿੱਚ ਸੂਟ ਰਿਹਾ ਇਹ ਵਾਲਾ। ਬਾਟਮ 'ਤੇ ਵਰਕ ਹੋਇਆ ਹੋਇਆ, ਬਾਜੂ ਦੇ ਉੱਪਰ ਹੋਇਆ ਹੋਇਆ ਅਤੇ ਘੇਰੇ ਦੇ ਉੱਪਰ ਹੋਇਆ, ਪ੍ਰੋਪਰ ਮਸ਼ੀਨੀ ਵਰਕ ਹੋਇਆ ਹੋਇਆ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਕਿੰਨੀ ਸਫਾਈ ਦੇ ਨਾਲ, ਕਿੰਨਾ ਨੀਟ ਐਂਡ ਕਲੀਨ ਅਤੇ ਕਿੰਨਾ ਹੈਵੀ ਵਰਕ ਹੋਇਆ ਹੋਇਆ। ਸੋ ਤੁਸੀਂ ਇਹਨਾਂ ਨੂੰ ਵੀ ਕਿਸੇ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਔਰ ਕਿਸੇ ਵੀ ਕਲਰ ਦੇ ਵਿੱਚ ਆਪਣੀ ਪਸੰਦ ਦੇ ਅਨੁਸਾਰ। ਨੈਕਸਟ ਇਹ ਵਾਲਾ ਕਲਰ ਹੈ ਜੀ, ਇਹ ਆਪਾਂ ਕਸਟਮਰ ਨੂੰ ਦੋ ਸੈਂਟਰ ਪੈਨਲ ਜਾਂਦੇ ਆ। ਠੀਕ ਹੈ, ਬਾਜੂ ਤੇ ਬਾਟਮ ਤੇ ਰੈਡੀ ਕਰਕੇ ਦਿੱਤਾ ਹੈ, ਬਾਜੂ, ਬਾਟਮ ਔਰ ਸੈਂਟਰ ਪੈਨਲ। ਠੀਕ ਹੈ, ਇਹ ਵੀ ਮਸ਼ੀਨੀ ਵਰਕ ਸੀ, ਬਹੁਤ ਸਿੰਪਲ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਕਰੇਬ ਦਾ ਸੂਟ ਸੀਗਾ ਜੀ ਇਹ ਵੀ, ਪਾਊਡਰ ਬਲੂ ਕਲਰ ਸੀ ਇਹਦਾ। ਠੀਕ ਹੈ, ਇਹ ਮੇਰੀਆਂ ਭੈਣਾਂ ਸਾਰੀਆਂ ਬਾਹਰ ਨੇ ਜਿਹੜੀਆਂ ਨੈਚੁਰਲ ਪਿਓਰ ਕਰੇਬ ਦੇ ਸੂਟ ਵੇਅਰ ਕਰ ਰਹੀਆਂ ਨੇ ਇਸ ਟਾਈਮ, ਕਿਉਂਕਿ ਉੱਧਰ ਮੌਸਮ ਠੀਕ ਹੁੰਦਾ ਨਾ। ਇਹ ਵਾਲਾ ਸੂਟ ਆ ਜਿਹੜਾ, ਇਹ ਆਪਾਂ ਕਾਟਨ ਤੇ ਰੈਡੀ ਕੀਤਾ, ਜਿਹੜੀ ਲਾਈਨਿੰਗ ਵਾਲੀ ਕਾਟਨ ਆ ਰਹੀ ਹੈ ਨਾ ਹੁਣ, ਉਸ ਤੇ ਰੈਡੀ ਕੀਤਾ ਹੈ ਆਪਾਂ। ਨੈਕ ਚੈੱਕ ਕਰ ਸਕਦੇ ਹੋ ਤੁਸੀਂ, ਨੈਕ ਦਾ ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹ ਕਸਟਮਰ ਨੇ ਆਪਾਂ ਨੂੰ ਖੁਦ ਡਿਜ਼ਾਈਨ ਭੇਜਿਆ ਸੀ, ਆਪਾਂ ਨੂੰ ਉਹਨਾਂ ਦਾ ਸੇਮ ਰੈਡੀ ਕਰਕੇ ਦਿੱਤਾ। ਫੈਬਰਿਕ ਔਰ ਕਲਰ ਉਹਨਾਂ ਦੀ ਆਪਣੀ ਪਸੰਦ ਦਾ ਸੀ। ਉਹਨਾਂ ਨੂੰ ਆਪਾਂ ਵੀਡੀਓ ਕਾਲ ਤੇ ਚੂਜ਼ ਕਰਵਾਇਆ ਸੀ, ਕਿ ਪਸੰਦ ਕਰਵਾਇਆ ਸੀ ਕਿ ਉਹ ਕਿਹੜਾ ਕਲਰ ਲੈਣਾ ਚਾਹੁੰਦੇ ਨੇ। ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਸਟਿਚਿੰਗ ਬਾਕੀ ਹੈ ਹਜੇ ਸੂਟ ਦੀ। ਗਲਾ ਬਣਿਆ ਹੋਇਆ ਤੇ ਉਸ ਤੋਂ ਬਾਅਦ ਘੇਰੇ ਦੇ ਉੱਪਰ ਤੁਹਾਨੂੰ ਚਾਰ ਫਲਾਰ ਮਿਲਣਗੇ ਤੇ ਦੋ ਫਲਾਰ ਤੁਹਾਨੂੰ ਪਾਕਟਸ ਕੋਲ ਮਿਲਣਗੇ ਸ਼ਰਟ ਦੇ। ਬਹੁਤ ਸੋਹਣਾ ਸੂਟ ਬਣ ਕੇ ਹੋਇਆ, ਸਿੰਪਲ ਇਸ ਦਾ ਦੁਪੱਟਾ ਤੇ ਸਿੰਪਲ ਇਸ ਦੀ ਬਾਟਮ ਹੈ। ਠੀਕ ਹੈ, ਮੈਰੂਨ ਕਲਰ ਦੇ ਟੱਚ ਅਪ ਨਾਲ ਆਪਾਂ ਜਿਹੜੀ ਸ਼ਰਟ ਰੈਡੀ ਕਰਾਂ, ਸੌਰੀ, ਦੁਪੱਟਾ ਰੈਡੀ ਕਰਾਂਗੇ। ਇੱਕ ਇਹ ਵਾਲਾ ਸੂਟ ਆ, ਸਰਦੀਆਂ ਦੇ ਵਿੱਚ ਬਹੁਤ ਡਿਮਾਂਡ ਦੇ ਵਿੱਚ ਰਿਹਾ ਸੀਗਾ। ਠੀਕ ਹੈ, ਮੈਰੂਨ ਕਲਰ ਦਾ ਦੁਪੱਟਾ, ਇਸ ਨਾਲ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ, ਚਾਕਾਂ ਤੇ ਹੋਇਆ, ਸੌਰੀ, ਘੇਰੇ ਤੇ ਵਰਕ ਹੋਇਆ ਤੇ ਬਾਜੂ ਤੇ ਵਰਕ ਹੋਇਆ। ਠੀਕ ਹੈ ਜੀ, ਕੰਟਰਾਸਟ ਵਾਈਜ਼ ਤੁਸੀਂ ਕਿਸੇ ਦੇ ਵੀ ਕਰਵਾ ਸਕਦੇ ਹੋ। ਇਹ ਪਿਓਰ ਔਰਗੈਂਜ਼ਾ ਤੇ ਹੋਇਆ ਹੋਇਆ, ਮਸ਼ੀਨੀ ਵਰਕ ਹੈ ਟੋਟਲੀ। ਇੱਕ ਇਹ ਵਾਲਾ ਵਰਕ ਹੈ, ਕਿਸੇ ਕਸਟਮਰ ਨੂੰ ਆਪਾਂ ਰੈਡੀ ਕਰਕੇ ਦਿੱਤਾ, ਠੀਕ ਹੈ। ਸੈਂਟਰ ਪੈਨਲ ਬਣੇ ਹੋਏ ਆ, ਉਸ ਤੋਂ ਬਾਅਦ ਤਿੰਨ ਫਲਾਰ ਤੁਹਾਨੂੰ ਸੈਂਟਰ ਦੇ ਵਿੱਚ ਮਿਲਣਗੇ। ਕੱਟ ਵਰਕ ਦਾ ਉਹਨਾਂ ਨੇ ਘੇਰਾ ਰੈਡੀ ਕਰਵਾਇਆ ਔਰ ਕੱਟ ਵਰਕ ਦੀਆਂ ਹੀ ਬਾਜੂ ਕਰਵਾਈਆਂ ਨੇ, ਸਟ੍ਰੇਟ ਬਾਟਮ ਰੱਖੀ ਆ। ਨਾਲ ਦੇ ਥ੍ਰੈਡ ਦੇ ਨਾਲ ਥੋੜ੍ਹੇ ਡਿਫਰੈਂਟ ਦੇ ਨਾਲ ਉਹਨਾਂ ਨੇ ਜਿਹੜਾ ਸੂਟ ਰੈਡੀ ਕਰਵਾਇਆ। ਨੈਕਸਟ ਇਹ ਵਾਲਾ ਜੀ ਔਰਗੈਂਜ਼ਾ ਦੇ ਉੱਪਰ ਇਹ ਵਾਲਾ ਗਾ ਮੋਰ ਪੰਖੀ ਆ, ਜਿਹੜੀ ਸੌਫਟ ਔਰਗੈਂਜ਼ਾ ਹੁੰਦੀ ਹੈ, ਠੀਕ ਹੈ, ਉਹਦੇ ਉੱਪਰ ਇਹਨਾਂ ਨੇ ਰੈਡੀ ਕਰਵਾਇਆ। ਸੈਂਟਰ ਦੇ ਵਿੱਚ ਫਲਾਰ ਬਣੇ ਹੋਏ ਨੇ, ਉਸ ਤੋਂ ਬਾਅਦ ਸੈਂਟਰ ਪੈਨਲ ਕਲੀਆਂ ਬਣੀਆਂ ਹੋਈਆਂ ਨੇ, ਬਾਜੂ ਤੇ ਵਰਕ ਹੋਇਆ ਤੇ ਬਾਟਮ ਤੇ ਵਰਕ ਹੋਇਆ। ਦੁਪੱਟਾ ਬਿਲਕੁਲ ਦੋ ਡਬਲ ਸ਼ੇਡ ਡਬਲ ਲੇਸਸ ਦੇ ਨਾਲ ਆਪਾਂ ਰੈਡੀ ਕੀਤਾ। ਉਸ ਤੋਂ ਬਾਅਦ ਇਹ ਵਾਲੇ ਸੂਟ ਨੇ ਜਿਹੜੇ ਆਪਣੇ ਕੋਲ ਸਟਾਕ ਦੇ ਵਿੱਚ ਨੇ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਮੰਗਵਾਉਣੇ ਨੇ, ਮੰਗਵਾ ਸਕਦੇ। ਬਹੁਤ ਸੋਹਣਾ ਫੈਬਰਿਕ ਹੈ ਇਹਨਾਂ ਦਾ। ਇਸ ਦੇ ਵਿੱਚ ਫਲਾਰ ਬਣਿਆ ਹੋਇਆ ਤੇ ਘੇਰੇ ਦੇ ਉੱਪਰ ਜਿਹੜਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਮਸ਼ੀਨੀ ਨਾਲ ਬਹੁਤ ਸਫਾਈ ਦੇ ਨਾਲ ਵਰਕ ਹੋਇਆ ਹੋਇਆ। ਤਿੰਨ ਸ਼ੇਡ, ਦੋ ਕਲਰ ਇਹਦੇ ਵਿੱਚ ਹੋਰ ਨੇ ਆਪਣੇ ਕੋਲ, ਪਿੰਕ ਤੇ ਪੀਚ। ਇਹ ਵਾਲੇ ਸੂਟ ਆਪਣੇ ਕੋਲ ਪਹਿਲਾਂ ਸਟਾਕ ਕਲੀਅਰ ਹੋ ਗਿਆ ਸੀ, ਇਹ ਵਾਲਾ ਸਟਾਕ ਜਿਹੜਾ ਆਪਾਂ ਦੁਬਾਰਾ ਸਟਾਕ ਕੀਤਾ। ਸੋ ਜਿਨ੍ਹਾਂ ਨੇ ਵੀ ਜਲਦੀ ਜਲਦੀ ਆਰਡਰ ਦੇਣਾ, ਲਿਮਟਿਡ ਸਟਾਕ ਹੈ, ਜਲਦੀ ਜਾ ਕੇ ਆਪਣਾ ਆਰਡਰ ਦੇ ਸਕਦਾ। ਜਿਹੜਾ ਵੀ ਸੂਟ ਤੁਸੀਂ ਇਹਨਾਂ ਚੋਂ ਲੈਣਾ, ਸਕਰੀਨਸ਼ਾਟ ਲੈ ਕੇ ਪਿਕ ਕਰ ਸਕਦੇ ਹੋ, ਠੀਕ ਹੈ। ਬਹੁਤ ਸੋਹਣੇ ਫਲਾਰ ਤੇ ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਇਹ ਰੈਡੀ ਹੋਇਆ ਆਪਣਾ ਮਸ਼ੀਨੀ ਵਰਕ ਦੇ ਨਾਲ। ਨੈਕਸਟ ਦੇ ਵਿੱਚ ਇਹ ਵਾਲਾ ਕਲਰ ਹੈ। ਨੈਕਸਟ ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ ਇਹ ਵਾਲਾ, ਯੈਲੋ ਜਿਹਾ ਕਲਰ ਹੈ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ। ਤੁਸੀਂ ਕਿਸੇ ਵੀ ਪ੍ਰਕਾਰ 'ਚ ਦਾ ਵਰਕ ਕਰਵਾਉਂਦੇ ਹੋ ਜੇਕਰ ਆਪਣੇ ਤੋਂ। ਇਹ ਵਾਈਟ ਕਲਰ ਤੇ ਸਭ ਦੀ ਪਸੰਦ ਦਾ ਕਲਰ ਰਹਿਣ ਵਾਲਾ ਵਾਈਟ ਕਲਰ। ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਕਿਤੇ ਨਾ ਕਿਤੇ ਸੀਕੁਐਂਸ ਦਾ ਵਰਕ ਵੀ ਮਿਲੂਗਾ ਤੁਹਾਨੂੰ ਫਲਾਰ ਦੇ ਵਿੱਚ। ਜਿਹੜਾ ਘੇਰੇ ਦਾ ਵਰਕ ਹੋਇਆ ਹੋਇਆ, ਉਹ ਤਾਂ ਤੁਸੀਂ ਪੁੱਛੋ ਹੀ ਨਾ, ਬਹੁਤ ਹੀ ਸਫਾਈ ਦੇ ਨਾਲ ਹੋਇਆ ਹੋਇਆ। ਤੇ ਕਿਸ ਦੇ ਵਿੱਚ ਕਲਰ ਵੀ ਜਿੰਨੇ ਆਪਣੇ ਕੋਲ ਪਹਿਲਾਂ ਆਏ ਸੀਗੇ, ਉਨੇ ਹੀ ਦੁਬਾਰਾ ਰੀਸਟਾਕ ਹੋਏ ਨੇ, ਬਟ ਸਟਾਕ ਹੈ ਜਿਹੜਾ ਉਹ ਲਿਮਟਿਡ ਹੈ। ਸੋ ਜਿਨ੍ਹਾਂ ਨੇ ਵੀ ਬਾਈ ਕਰਨੇ ਨੇ, ਜਲਦੀ ਜਾ ਕੇ ਆਪਾਂ ਨੂੰ ਡੀਐਮ ਕਰ ਸਕਦਾ। ਇਹ ਪਾਊਡਰ ਬਲੂ ਕਲਰ ਹੈ। ਦੁਪੱਟੇ ਦੇ ਉੱਤੇ, ਦੁਪੱਟਾ ਬਹੁਤ ਜ਼ਿਆਦਾ ਹੈਵੀ ਹੈ ਇਸ ਦਾ। ਇਹ ਜਿਹੜੇ ਆਲੇ ਦੁਆਲੇ ਪਏ ਆ ਨਾ, ਇਹ ਸਾਰੇ ਦੁਪੱਟੇ ਦੇ ਫਲਾਰ ਨੇ, ਪੰਜ ਪੰਜ ਛੇ ਛੇ ਫਲਾਰ ਨੇ।
ਪ੍ਰੋਪਰ ਕੱਟ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਇਸ ਨੂੰ। ਪਿਸਤਾ ਸ਼ੇਡ ਸੀਗਾ ਇਹ ਵਾਲਾ। ਨੈਕਸਟ ਹੈਗਾ ਜੀ ਇਹ ਵਾਲਾ ਮੋਰ ਪੰਖੀਆ ਸ਼ੇਡ। ਇਸ ਦੇ ਵਿੱਚ ਸਾਰੇ ਕਲਰ ਹੀ ਬਹੁਤ ਸੋਹਣੇ ਨੇ। ਉਸ ਤੋਂ ਬਾਅਦ ਇਸ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਬਲੈਕ ਕਲਰ ਤੇ ਬਹੁਤ ਸੋਹਣਾ ਰਿਸਪੌਂਸ ਮਿਲਿਆ ਆਪਾਂ ਨੂੰ ਇਹ ਵਾਲੇ ਸੂਟ ਦੇ ਵਿੱਚੋਂ। ਠੀਕ ਹੈ, ਬਹੁਤ ਸਾਰੀਆਂ ਭੈਣਾਂ ਨੇ ਇਹ ਵਾਲਾ ਸੂਟ ਪਸੰਦ ਕੀਤਾ ਤੇ ਜਿਹੜਾ ਸਟਾਕ ਸੀ ਸਾਰਾ ਆਪਣਾ ਕਲੀਅਰ ਹੋ ਗਿਆ ਤੇ ਦੁਬਾਰਾ ਆਪਾਂ ਰੀਸਟਾਕ ਕੀਤਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਆਰਡਰ ਸੀ ਜਿਹੜੇ ਪੈਂਡਿੰਗ ਪਏ ਸੀਗੇ। ਇਸ ਦੀ ਬਾਟਮ ਆ ਜਿਹੜੀ ਪਲੇਨ ਹੈ। ਸ਼ਰਟ ਆਪਾਂ ਤੁਹਾਨੂੰ ਪਹਿਲਾਂ ਖੋਲ੍ਹ ਕੇ ਦਿਖਾਈ ਚੁੱਕੇ ਹਾਂ ਵੀ ਕਿੱਦਾਂ ਵਰਕ ਹੋਇਆ ਹੋਇਆ, ਕਿੱਦਾਂ ਦੁਪੱਟਾ ਇਸ ਦਾ। ਠੀਕ ਹੈ ਜੀ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਬਾਈ ਕਰਨੇ ਨੇ ਤੇ ਜਿਨ੍ਹਾਂ ਦੇ ਆਰਡਰ ਪੈਂਡਿੰਗਸ ਪਏ ਨੇ, ਜਲਦੀ ਜਾ ਕੇ DM ਕਰੋ ਆਪਾਂ ਨੂੰ ਦੁਬਾਰਾ WhatsApp ਤੋਂ। ਠੀਕ ਹੈ, ਔਰ ਆਪਣੇ ਜਿਹੜੇ ਆਰਡਰਸ ਨੇ ਤੁਸੀਂ ਬੁੱਕ ਕਰਵਾ ਸਕਦੇ ਹੋ ਆਪਣੇ ਤੋਂ। ਨੈਕਸਟ ਇਹ ਵਾਲਾ ਕਲਰ ਹੈ। ਇਸ ਦੇ ਵਿੱਚ ਕਲਰ ਸਾਰੇ ਸੋਹਣੇ ਨੇ, ਪਾਰਟੀ ਵੇਅਰ ਸੂਟ ਨੇ। ਇਹਨਾਂ ਸੂਟਾਂ ਨੂੰ ਤੁਸੀਂ ਪਾਰਟੀ ਵੇਅਰ ਕਿੱਦਾਂ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਜਿਹੜੇ ਨੇ ਬਣ ਕੇ ਰੈਡੀ ਹੋਣਗੇ। ਬਹੁਤ ਸੋਹਣੇ ਕਲਰ ਨੇ ਸਾਰਿਆਂ ਦੇ ਤੇ ਬਹੁਤ ਹੈਵੀ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਇਹ ਬਿਲਕੁਲ ਲਾਈਟ ਜਿਹਾ ਕਲਰ ਹੈ, ਗ੍ਰੇ ਜਿਹਾ ਕਲਰ ਹੈ, ਵਾਈਟ ਗ੍ਰੇ ਜਿਹਾ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਇਹ ਮਸ਼ੀਨੀ ਵਰਕ ਹੋਇਆ, ਹਾਂ ਸੌਰੀ, ਮਸ਼ੀਨੀ ਵਰਕ ਹੋਇਆ ਹੋਇਆ। ਚਲੋ ਜੀ, ਨੈਕਸਟ ਕਲਰ ਇਸ ਦੇ ਵਿੱਚ ਹੈਗਾ। ਖਤਮ ਹੋ ਗਏ ਤਾਂ ਇਹ ਸੂਟ ਤਾਂ। ਉਸ ਤੋਂ ਬਾਅਦ ਇਹ ਵਾਲਾ ਸਟਾਕ ਆਇਆ ਆਪਣੇ ਕੋਲ, ਇੱਕ ਪੇਂਟ ਕਲਰ ਦੇ ਵਿੱਚ ਹੈ। ਠੀਕ ਹੈ, ਪੇਂਟ ਕੀਤਾ ਹੋਇਆ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਇਸ ਦੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਬਹੁਤ ਸੋਹਣੇ ਕਲਰ ਨੇ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈ। ਦੁਪੱਟੇ ਦੇ ਉੱਪਰ ਤੁਹਾਨੂੰ ਫਲਾਵਰ ਮਿਲਣਗੇ ਤੇ 2 ਤੋਂ 3 ਕਲਰ ਤੁਹਾਨੂੰ ਦੁਪੱਟੇ ਦੇ ਵਿੱਚ ਮਿਲਣਗੇ। ਉਸ ਤੋਂ ਬਾਅਦ ਘੇਰਾ ਤੇ ਸ਼ਰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਆ। ਬਾਟਮ ਤੁਹਾਨੂੰ ਪਲੇਨ ਮਿਲੂਗੀ ਇਸ ਦੀ। ਜੇਕਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਇਸ ਦੇ ਵਿੱਚ ਵਾਈਟ ਕਲਰ ਹੈ, ਯੈਲੋ, ਪਿੰਕ ਤੇ ਇਹ ਫਰੋਜੀ ਜਿਹਾ ਕਲਰ ਆਪਣੇ ਕੋਲ। ਠੀਕ ਹੈ, ਚਾਰ ਸ਼ੇਡ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਵਾਲੇ ਤੁਹਾਡੇ ਸੂਟ ਲੈ ਕੇ ਆਏ, ਕਾਟਨ ਦੇ ਸੂਟ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਬਾਈ ਕਰਨੇ ਆ, ਜਲਦੀ ਜਾ ਕੇ ਆਪਾਂ ਨੂੰ WhatsApp 'ਤੇ DM ਕਰ ਸਕਦੇ ਆ, ਅਦਰਵਾਈਜ਼ Instagram 'ਤੇ ਵੀ ਮੈਸੇਜ ਕਰ ਸਕਦੇ ਆ। ਔਰ ਜਿਨ੍ਹਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਸਕਿਪ ਨਾ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੇ Instagram page ਨੂੰ ਵੀ ਫੋਲੋ ਨਹੀਂ ਕੀਤਾ, ਉਹ ਵੀ ਫੋਲੋ ਕਰ ਲਓ ਤੇ ਅੱਗੇ ਵੀ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਔਰ ਤੁਸੀਂ ਕਿਹੜਾ ਸੂਟ ਬਾਈ ਕਰਨਾ ਚਾਹੁੰਦੇ ਹੋ। ਠੀਕ ਹੈ ਜੀ।
ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਉਹ ਪੂਰੀ ਵਧੀਆ ਲੱਗੀ ਹੋਣੀ, ਸੂਟ ਨੇ ਜਿਹੜੇ ਤੁਹਾਨੂੰ ਵਧੀਆ ਲੱਗੇ ਹੋਣਗੇ। ਸੋ ਜਿਨ੍ਹਾਂ ਨੇ ਵੀ ਮਸ਼ੀਨੀ ਵਰਕ ਵਾਲੇ ਸੂਟ ਆਰਡਰ ਕਰਨੇ ਨੇ, ਲਿਮਟਿਡ ਸਟਾਕ ਹੈ, ਜਲਦੀ ਜਲਦੀ ਜਾ ਕੇ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰੋ, ਠੀਕ ਹੈ, ਅਤੇ ਆਪਣਾ ਸੂਟ ਘਰ ਬੈਠੇ ਮੰਗਵਾਓ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਕਰਦੀ ਹਾਂ। ਕਮੈਂਟ ਕਰਕੇ ਸਾਰੇ ਜਣਿਆਂ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।